ਆਪਣੇ ਤਰਸੇਮ ਦੀ ਮੂਵੀ ਆ ਰਹੀ ਆ ਇੱਕ ਤਰੀਕ ਨੂੰ, ਉਹਦਾ ਟੀਜ਼ਰ ਦੇਖ ਲਓ ਇੱਕ ਵਾਰੀ ਬਸ, ਉਹਨੂੰ ਆਪਾਂ ਕੰਟੀਨਿਊ ਕਰ ਲਾਂਗੇ। ਹਾਂ ਹਾਂ ਵੀਰੇ, ਆ ਦੇਖੋ, ਦੇਖੋ ਤਾਂ ਸਹੀ। ਇਹ ਮੂਵੀ ਇਹ ਇਹ ਮੂਵੀ ਸਿਰਫ ਮੂਵੀ ਨਹੀਂ, ਇਹ ਮੂਵੀ ਉਸ ਸ਼ਹੀਦ ਦੇ ਬਾਰੇ ਹੈ ਜਿਹਨੂੰ ਸਾਡੇ ਤੋਂ ਬਹੁਤ ਘੱਟ ਲੋਕ ਜਾਣਦੇ ਆ। ਉਹ ਸ਼ਹੀਦ ਜਿਹਨੇ, ਜਿਸ ਆਫੀਸਰ ਨੇ ਉੱਥੇ ਕਾਮਾਗਾਟਾ ਮਾਰੂ ਜਹਾਜ਼, ਗੁਰੂ ਨਾਨਕ ਜਹਾਜ਼ ਜਦੋਂ ਪਹੁੰਚਿਆ, ਉਹਨਾਂ ਤੇ ਤਸ਼ੱਦਦ ਕਰੇ, ਉਹਨਾਂ ਨੂੰ ਰੋਟੀ ਪਾਣੀ ਨਹੀਂ ਪਹੁੰਚਣ ਦਿੱਤਾ, ਵਾਪਸ ਮੋੜਿਆ, ਸ਼ੂਟ ਆਊਟ ਕਰਾਇਆ। ਉਹ ਜਿਹੜਾ ਆਫੀਸਰ ਸੀ, ਉਹਨੂੰ ਗੋਲੀ ਮਾਰੀ ਸੀ ਉਸ ਯੋਧੇ ਨੇ ਫੋਰਟ ਦੇ ਮੂਹਰੇ ਵੈਨਕੂਵਰ 'ਚ, ਤੇ ਉਸ ਯੋਧੇ ਦੀ ਸਟੋਰੀ ਹੈ ਕਾਮਾਗਾਟਾ ਮਾਰੂ। ਸਿਰਫ ਇਹ ਨਹੀਂ ਕਿ ਜਹਾਜ਼ ਆਇਆ ਉੱਥੋਂ, ਇਸ ਫਿਲਮ ਦੇ ਹੋਰ ਵੀ ਬੜੇ ਪੱਖ ਨੇ, ਤੁਹਾਨੂੰ ਵਧੀਆ ਲੱਗੂਗੀ ਆ, ਜ਼ਰੂਰ ਦੇਖੋ।
ਤਰਸੇਮ ਜੱਸੜ ਹੋਣਾਂ ਦੀ ਆ ਰਹੀ ਨਵੀਂ ਫਿਲਮ ਗੁਰੂ ਨਾਨਕ ਜਹਾਜ਼, ਜਿਹੜੀ ਕਿ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਦੁਨੀਆ ਭਰ ਦੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਉਸ ਦੀ ਇਸ ਫਿਲਮ ਦਾ ਉਹਨਾਂ ਦੇ ਖਾਸ ਦੋਸਤ ਕੁਲਬੀਰ ਝਿੰਜਰ ਨੇ ਆਪਣੇ ਮੈਲਬਨ ਦੇ ਵਿੱਚ ਚੱਲ ਰਹੇ ਲਾਈਵ ਸ਼ੋਅ ਦੇ ਵਿੱਚ ਰੋਕ ਕੇ ਇਸ ਫਿਲਮ ਦਾ ਟੀਜ਼ਰ ਦਰਸ਼ਕਾਂ ਨਾਲ ਸਾਂਝਾ ਕੀਤਾ ਗਿਆ। ਨਿਰਮਾਤਾ ਮਨਪ੍ਰੀਤ ਜੋਹਲ ਅਤੇ ਵੇਲੀ ਜਨਤਾ ਵੱਲੋਂ ਕਰਨ- ਕੀਤੀ ਜਾਣ ਵਾਲੀ ਇਹ ਫਿਲਮ ਗੁਰੂ ਨਾਨਕ ਜਹਾਜ਼, ਜਿਹੜੀ ਕਿ ਕਾਮਾਗਾਟਾ ਮਾਰੂ ਅਤੇ ਸ਼ਹੀਦ ਭਾਈ ਮੇਵਾ ਸਿੰਘ ਦੇ ਜੀਵਨ ਉੱਤੇ ਆਧਾਰਿਤ ਹੈ, ਇਸ ਨੂੰ ਦੇਖਣ ਦੇ ਲਈ ਦਰਸ਼ਕਾਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਸੋ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਤਰਸੇਮ ਜੱਸੜ, ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਕਾਫੀ ਮਿਹਨਤ ਕੀਤੀ ਹੈ, ਉਹਨਾਂ ਦੇ ਨਾਲ ਗੁਰਪ੍ਰੀਤ ਘੁੱਗੀ, ਬਲਵਿੰਦਰ ਬੁਲਟ ਅਤੇ ਹੋਰ ਬਹੁਤ ਸਾਰੇ ਆਰਟਿਸਟ ਇਸ ਫਿਲਮ ਦੇ ਵਿੱਚ ਆਪਣਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਕੁਲਬੀਰ ਝਿੰਜਰ ਨੇ ਖਾਸ ਤੌਰ ਤੇ ਆਪਣੇ ਚਾਹਣ ਵਾਲਿਆਂ ਨੂੰ ਬੇਨਤੀ ਕੀਤੀ ਕਿ ਉਹ ਤਰਸੇਮ ਜੱਸੜ ਦੀ ਇਸ ਮੂਵੀ ਨੂੰ ਵੱਧ ਤੋਂ ਵੱਧ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਦੇਖਣ। ਸੋ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਵੇਗੀ ਫਿਲਮ ਗੁਰੂ ਨਾਨਕ ਜਹਾਜ਼।